ਝੋਨੇ ਦੇ ਪੱਤਿਆਂ ਦੀਆਂ ਨੋਕਾਂ ਦਾ ਲਾਲ ਪੀਲਾ ਹੋ ਜਾਣਾ, ਝੋਨੇ ਦੀਆਂ ਪੱਤਿਆਂ ਦੀਆਂ ਨੋਕਾਂ ਦਾ ਮੱਚ ਜਾਣਾ ਜਾਂ ਝੋਨੇ ਦੀਆਂ ਪੱਤਿਆਂ ਦੀਆਂ ਨੋਕਾਂ ਦਾ ਜਲ ਜਾਣਾ, ਇਹ ਸਮੱਸਿਆਵਾਂ ਆਉਣ ਵਾਲੇ ਟਾਈਮ ਦੇ ਵਿੱਚ ਦਿਖਾਈ ਦੇਣਗੀਆਂ। ਆਹ ਝੋਨੇ ਦੇ ਵਿੱਚ ਵੀ ਅਸੀਂ ਖੜ੍ਹੇ ਹਾਂ, ਇੱਥੇ ਵੀ ਕੁਛ ਨਾ ਕੁਛ ਸਮੱਸਿਆਵਾਂ ਦਿਖਾਈ ਦੇ ਰਹੀਆਂ। ਤਾਂ ਅਕਸਰ ਹੀ ਫਾਰਮਰ ਬੜਾ ਘਬਰਾ ਜੇ ਜਾਂਦਾ ਵੀ ਯਾਰ ਸਾਰੀਆਂ ਨੋਕਾਂ ਜਿਹੀਆਂ ਮੱਚ ਗਈਆਂ, ਸਾਰੀਆਂ ਨੋਕਾਂ ਜਿਹੀਆਂ ਜਲ ਗਈਆਂ ਆਪਣੀਆਂ, ਵੀ ਕਿਤੇ ਨੁਕਸਾਨ ਤਾਂ ਨਹੀਂ ਹੋ ਰਿਹਾ। ਤਾਂ ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਦਾ ਕਾਰਨ ਕੀ ਹੁੰਦਾ। ਸਭ ਤੋਂ ਪਹਿਲਾਂ ਇਹਦੇ ਕਾਰਨ ਦੱਸਦੇ ਹਾਂ, ਫਿਰ ਲੱਛਣ ਤੁਹਾਨੂੰ ਦੱਸਾਂਗੇ, ਫਿਰ ਇਹਦਾ ਉਪਾਅ ਦੱਸਾਂਗੇ ਆਪਾਂ ਕੀ ਹੈ, ਫਿਰ ਇਹਦਾ ਨੁਕਸਾਨ ਦੀ ਵੀ ਗੱਲ ਕਰਾਂਗੇ। ਤਾਂ ਕਿਸਾਨ ਵੀਰੋ, ਅਕਸਰ ਹੀ ਜਦੋਂ ਝੋਨਾ ਅੱਧੀ ਭਾਦੋਂ ਤੋਂ ਬਾਅਦ ਨੂੰ ਆਪਾਂ ਜਾਂਦੇ ਹਾਂ ਤਾਂ ਝੋਨੇ ਦੀਆਂ ਜਿਹੜੀਆਂ ਨੋਕਾਂ ਲਾਲ ਪੀਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਝੋਨੇ ਦੀਆਂ ਨੋਕਾਂ ਅਕਸਰ ਹੀ ਮੱਚੀਆਂ ਜਿਹੀਆਂ ਦਿਖਾਈ ਦਿੰਦੀਆਂ। ਤਾਂ ਹੁਣ ਇਹਦੇ ਕਾਰਨ ਦੋ ਤਿੰਨ ਹੈ, ਕਾਰਨਾਂ ਤੇ ਆਪਾਂ ਝਾਤ ਮਾਰ ਲਈਏ। ਸਭ ਤੋਂ ਪਹਿਲਾ ਕਾਰਨ ਹੈ ਜ਼ਿਆਦਾ ਸੋਕੇ ਦਾ ਲੱਗ ਜਾਣਾ। ਜਿੱਥੇ ਵੀ ਜਿਸ ਏਰੀਏ ਦੇ ਵਿੱਚ ਜਾਂ ਜਿਸ ਕਿੱਲੇ ਦੇ ਵਿੱਚ ਝੋਨੇ ਨੂੰ ਸੋਕਾ ਲੱਗੂ, ਪੱਤੇ ਬੱਤੀਆਂ ਬਣਨ ਦੀ ਨੌਬਤ ਆ ਜਾਊਗੀ, ਤਾਂ ਉੱਥੇ ਕੀ ਆ ਵੀ ਤੁਹਾਡੇ ਨੋਕਾਂ ਜਲ ਸਕਦੇ ਨੇ, ਨੋਕਾਂ ਮੱਚੀਆਂ ਨਜ਼ਰ ਆ ਸਕਦੀਆਂ। ਦੂਜਾ ਇਹਦਾ ਵੱਡਾ ਕਾਰਨ ਆ ਵੀ ਜ਼ਿਆਦਾ ਪਾਣੀ ਦਾ ਖੜ੍ਹਾ ਰਹਿਣਾ ਝੋਨੇ ਦੇ ਵਿੱਚ। ਜੇ ਤੁਸੀਂ ਲਗਾਤਾਰ ਪਾਣੀ ਭਰ ਕੇ ਲਾਓਗੇ ਤਾਂ ਝੋਨੇ ਦੀਆਂ ਜੜ੍ਹਾਂ ਜਿਹੜੀਆਂ ਕਾਲੀਆਂ ਪੀਲੀਆਂ ਹੋ ਜਾਂਦੀਆਂ, ਕਾਲੀਆਂ ਜਾਂ ਤਾਂਬੇ ਰੰਗੀਆਂ ਹੋ ਜਾਂਦੀਆਂ। ਕਾਲੀਆਂ ਜਾਂ ਤਾਂਬੇ ਰੰਗੀਆਂ ਜੜ੍ਹਾਂ ਹੋਣ ਤੋਂ ਬਾਅਦ ਜਿਹੜਾ ਖੁਰਾਕ ਲੈਣਾ ਉਹ ਝੋਨਾ ਬੰਦ ਕਰ ਦਿੰਦਾ। ਤੇ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਲੱਛਣ ਉਹਦੇ ਦਿਖਾਈ ਦੇਣਗੇ ਤਾਂ ਉਹ ਵੀ ਨੋਕਾਂ ਮੱਚੀਆਂ ਹੋਣਗੀਆਂ, ਕਿਉਂਕਿ ਜਿਹੜੇ ਨੋਕ ਦੇ ਟਿਸ਼ੂ ਹੁੰਦੇ ਆ ਸਭ ਤੋਂ ਕਮਜ਼ੋਰ ਟਿਸ਼ੂ ਹੁੰਦੇ ਆ, ਔਰ ਕੋਈ ਵੀ ਸਮੱਸਿਆ, ਕੋਈ ਵੀ ਬਿਮਾਰੀ ਸਭ ਤੋਂ ਪਹਿਲਾਂ ਹਮਲਾ ਜਿਹੜਾ ਇਹਦੇ ਤੇ ਨੋਕ ਤੇ ਕਰੂਗੀ। ਨੋਕ ਦੇ ਟਿਸ਼ੂ ਬੜੇ ਕਮਜ਼ੋਰ ਹੁੰਦੇ ਆ। ਉਸ ਤੋਂ ਬਾਅਦ ਜਿਹੜਾ ਜ਼ਿਆਦਾ ਟੌਕਸੀਸਿਟੀ, ਜ਼ਿਆਦਾ ਜ਼ਹਿਰਾਂ ਦਾ ਵਰਤਣਾ, ਓਵਰਲੋਡ ਕੀਟਨਾਸ਼ਕ, ਅੰਨ੍ਹੇਵਾਹ ਕੀਟਨਾਸ਼ਕ ਮਿਲਾ ਕੇ ਆਪਾਂ ਜਿਹੜੇ ਝੋਨੇ ਦੇ ਵਿੱਚ ਪਾਉਣੇ ਆ, ਉੱਥੇ ਵੀ ਤੁਹਾਨੂੰ ਇਹ ਸਮੱਸਿਆ ਜਿਹੜੀ ਦੇਖਣ ਨੂੰ ਉਹ ਮਿਲ। ਜ਼ਿਆਦਾ ਟੌਕਸੀਸਿਟੀ ਆ, ਜ਼ਿਆਦਾ ਕੈਮੀਕਲਾਂ ਦਾ, ਓਵਰਲੋਡ ਕੈਮੀਕਲਾਂ ਦਾ ਇਕੱਠਾ ਕਰਕੇ ਵਰਤਿਆ ਜਾਣਾ, ਉਹ ਵੀ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਟਿਪ ਬਰਨਿੰਗ ਹੈ, ਰਾਈਸ ਟਿਪ ਬਰਨਿੰਗ ਜਾਂ ਝੋਨੇ ਦੀਆਂ ਨੋਕਾਂ ਦਾ ਜਲ ਜਾਣਾ, ਉਹ ਵੀ ਉੱਥੇ ਵੀ ਲੱਛਣ ਇਹ ਦਿਖਾਈ ਦੇ ਸਕਦੇ ਹੈਗੇ। ਔਰ ਉਸ ਤੋਂ ਬਾਅਦ ਇੱਕ ਜੇ ਕਈ ਵਾਰੀ ਕੀ ਹੁੰਦਾ ਵੀ ਲਗਾਤਾਰ ਬੱਦਲਬਾਈ ਰਹਿੰਦੀ ਆਪਣੇ ਏਰੀਏ ਦੇ ਵਿੱਚ, ਲਗਾਤਾਰ ਹਫ਼ਤਾ ਜਾਂ 4 ਦਿਨ ਬੱਦਲਬਾਈ ਰਹੀ, ਉਸ ਤੋਂ ਬਾਅਦ ਜਾਂ ਬਾਰਿਸ਼ ਵੀ ਪੈ ਗਈ ਥੋੜ੍ਹੀ ਬਹੁਤੀ, ਉਸ ਤੋਂ ਬਾਅਦ ਜਦੋਂ ਇੱਕਦਮ ਸੂਰਜ ਨਿਕਲਦਾ ਤਾਂ ਜਿਹੜੀਆਂ ਅਲਟਰਾ ਵਾਇਲਟ ਕਿਰਨਾਂ ਹੁੰਦੀਆਂ, ਯੂਵੀ ਲਾਈਟਸ ਹੁੰਦੀਆਂ, ਉਹ ਬੜੀ ਸਪੀਡ ਨਾਲ ਧਰਤੀ ਤੇ ਆਉਂਦੀਆਂ। ਉਹ ਵੀ ਕਿਤੇ ਨਾ ਕਿਤੇ ਇਹਨੂੰ ਰਾਈਸ ਮਤਲਬ ਸਨ ਬਰਨਿੰਗ ਦੇ ਵੀ ਲੱਛਣ ਆ ਜਿਹੜੇ ਉਹ ਸੇਮ ਜਿਹੇ ਹੁੰਦੇ ਆ। ਸਨ ਬਰਨਿੰਗ ਵੀ ਇਹਨੂੰ ਕਿਹਾ ਜਾਂਦਾ, ਜਿਹੜੀ ਦੀ ਟਿੱਪ ਦਾ ਮੱਚ ਜਾਣਾ ਹੁੰਦਾ। ਤਾਂ ਉਹ ਕਿਰਨਾਂ ਵੀ ਇਹਨੂੰ ਕਿਤੇ ਨਾ ਕਿਤੇ ਨੁਕਸਾਨ ਕਰ ਜਾਂਦੀਆਂ ਔਰ ਇਹਦੀ ਤੁਹਾਨੂੰ ਜਿਹੜੇ ਨੋਕਾਂ ਜਿਹੀਆਂ ਮੱਚੀਆਂ ਦਿਖਾਈ ਦੇਣਗੀਆਂ, ਨੋਕਾਂ ਜਿਹੀਆਂ ਲਾਲ ਹੋਈਆਂ ਦਿਖਾਈ ਦੇ ਦਿੰਦੀਆਂ ਨੇ। ਔਰ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਸਭ ਤੋਂ ਕਮਜ਼ੋਰ ਟਿਸ਼ੂ ਇਸ ਭਾਗ ਦੇ ਹੁੰਦੇ ਆ ਔਰ ਇਹਨਾਂ ਦੇ ਉੱਪਰ ਹੀ ਇਹਨਾਂ ਚੀਜ਼ਾਂ ਦਾ ਹਮਲਾ ਵੀ ਦਿਖਾਈ ਦਿੰਦਾ। ਹੁਣ ਗੱਲ ਕਰੀਏ ਤਾਂ ਕਿਸਾਨ ਡਰ ਜਾਂਦਾ, ਕਈ ਵਾਰੀ ਆਪਾਂ ਇਹਦੇ ਪਿੱਛੇ ਖਰਚਾ ਵੀ ਕਰ ਲੈਂਦੇ ਆ, ਕੋਈ ਫੰਗੀਸਾਈਡ, ਕੋਈ ਦਵਾਈਆਂ ਪਾਉਣ ਲੱਗ ਜਾਂਦੇ ਆ। ਤੇ ਇਹਦਾ ਮੈਂ ਤੁਹਾਨੂੰ ਦੱਸ ਦਿਆਂ, ਝੋਨੇ ਦੀ ਫਸਲ ਦੇ ਵਿੱਚ ਜਿਹੜਾ ਰਾਈਸ ਟਿਪ ਬਰਨਿੰਗ ਹੈ ਜਾਂ ਨੋਕ ਮੱਚ ਜਾਣਾ ਜਾਂ ਨੋਕ ਲਾਲ ਪੀਲੀ ਹੋ ਜਾਣ ਦਾ ਨੁਕਸਾਨ ਕੋਈ ਨਹੀਂ ਹੈ, 0% ਨੁਕਸਾਨ ਹੈ। ਔਰ ਇਹਦੀ ਰੋਕਥਾਮ ਵੀ ਜਦੋਂ ਇਹ ਹੋਊਗੀ ਤੁਹਾਡੇ ਕੋਲੇ ਕੋਈ ਨਹੀਂ ਹੈ। ਪਿੱਛੇ ਇਹਦੇ ਕਾਰਨ ਰਹੇ ਹੋਣਗੇ, ਪਾਣੀ ਘੱਟ ਲੱਗਿਆ ਹੋਊ, ਪਾਣੀ ਵੱਧ ਲੱਗਿਆ ਹੋਊ, ਜ਼ਿਆਦਾ ਟੌਕਸੀਸਿਟੀ ਹੋਊ, ਜ਼ਿਆਦਾ ਜ਼ਹਿਰੀਲਾ ਮਤਲਬ ਜ਼ਹਿਰਾਂ ਮਿਲਾ ਕੇ ਪਾਈਆਂ ਹੋਣਗੀਆਂ, ਜਾਂ ਜ਼ਿਆਦਾ ਤੁਹਾਡਾ ਪਾਣੀ ਮਾੜਾ ਹੋਊ, ਖਾਰਾ ਪਾਣੀ, ਲੂਣਿਆ ਪਾਣੀ, ਜਿੱਥੇ ਜ਼ਿਆਦਾ ਸ਼ੋਰਾ ਜ਼ਿਆਦਾ, ਉੱਥੇ ਵੀ ਇਹ ਚੀਜ਼ ਆ ਜਾਂਦੀ ਹੈ। ਪਰ ਇਹਦੇ ਵਿੱਚ ਜਿਹੜਾ ਤੁਹਾਡੀ ਨੁਕਸਾਨ ਕੋਈ ਨਹੀਂ ਹੈ, 0% ਨੁਕਸਾਨ ਹੈ। ਇਹਦੇ ਤੇ ਖਰਚਾ ਕਰਨ ਦੀ ਤੁਹਾਨੂੰ ਇਸ ਮਸਲੇ ਲਈ ਸਪੈਸ਼ਲ ਜ਼ਰੂਰਤ ਨਹੀਂ ਹੈ। ਰੂਟੀਨ ਦੇ ਵਿੱਚ ਜਦੋਂ ਵੀ ਤੁਹਾਡੇ ਸਮੱਸਿਆ ਆਊਗੀ, ਕੋਈ ਸ਼ੀਥ ਬਲਾਈਟ ਹੈ, ਕੋਈ ਬਰਾਊਨ ਲੀਫ ਸਪੌਟ ਹੈ, ਕੋਈ ਹੋਰ ਤਰ੍ਹਾਂ ਦਾ ਬਲਾਸਟ ਰੋਗ ਆ ਗਿਆ ਜਾਂ ਤੁਹਾਡੇ VLB ਆ ਗਿਆ, ਬੈਕਟੀਰੀਅਲ ਲੀਫ ਬਲਾਸਟ, ਉਹਦੇ ਲਈ ਤੁਸੀਂ ਪਾਉਂਦੇ ਰਹੋਗੇ ਤਾਂ ਉਹਦੇ ਲਈ ਜਿਹੜੀ ਸਮੱਸਿਆ ਉਹ ਹੱਲ ਹੋ ਵੀ ਜਾਣੀ ਹੈ, ਪਰ ਇਹਦਾ ਤੁਸੀਂ ਸਮੱਸਿਆ ਦਾ ਹੱਲ ਨਹੀਂ ਕਰ ਸਕਦੇ।